ਇੱਦਾਂ ਸਿੱਧੀ ਗੱਲ ਕਰਦਾ ਪੀਵੀਆਰ ਦੀ ਗੱਲ ਕਰਦੇ ਆਂ ਜੀ ਜਦੋਂ ਵੀ ਇਹ ਮੁੱਦਾ ਹੈਗਾ ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀ ਜਾਂਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ ਉਹਨਾਂ ਨਾਲ ਬਿੱਕਰਾਂ ਕੀਤਾ ਜਾਂਦਾ ਪ੍ਰਾਇਓਰਟੀ ਨਹੀਂ ਦਿੱਤੀ ਜਾਂਦੀ ਜਿਹੜੀਆਂ ਬਾਹਰ ਲਿਆਂ ਫਿਲਮਾਂ ਨੇ ਸੌਦੀਆਂ ਫਿਲਮਾਂ ਹੋਣ ਹਿੰਦੀ ਫਿਲਮਾਂ ਹੋਣ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਨੇ ਨੇ ਔਰ ਜ਼ਿਆਦੇ ਮਿਲਨੇ ਨੇ ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗਿਆ ਕਿਉਂਕਿ ਪੀਵੀਆਰ ਦੀ ਤਾਦਾਦ ਕਾਫੀ ਹੈ ਜੀ ਹਨਾ ਉਹਨਾਂ ਤੋਂ ਬਿਨਾਂ ਸਰਦਾ ਵੀ ਨਹੀਂ ਸੀ ਸਾਰਾ ਅਸੀਂ ਬਹੁਤ ਮਿਲਦਾ ਬਤੋਲੀਆਂ ਕੀ ਚਲੋ ਠੀਕ ਹੈ ਕਿੱਦਾਂ ਕਿੱਦਾਂ ਕਰਕੇ ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਟੜਫਾਇਆ ਜੀ ਸੋ ਮਤਲਬ ਇਸ ਲੈਵਲ ਦੇ ਨਾਲ ਕੋਈ ਸਾਨੂੰ ਪ੍ਰੂਵ ਕਰਨ ਦੀ ਲੋੜ ਹੈ ਮਾਰੇ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਪਿਆਰ ਕਰਕੇ ਤੇ ਸਾਨੂੰ ਕੋਈ ਕੋਈ ਜਿਆਦਾ ਹੋਵੇ ਕੋਈ ਡੈਬਿਊਟ ਐਂਡ ਡੈਬਿਊ ਉਹਦੀ ਇੱਕ ਵਾਰ ਫਿਲਮ ਲੱਗਦੀ ਹੈ ਤੇ ਉਸ ਤੋਂ ਬਾਅਦ ਜੋ ਵੇਖਿਆ ਜਾਂਦਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਉਹਨੂੰ ਉਹਦੇ ਅਕੋਰਡਿੰਗਲੀ ਸ਼ੋਅ ਮਿਲਦੇ ਨੇ ਜੇ ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦੇ ਹੋ ਸਾਡੀ ਕਲਾ ਨੂੰ ਪਿਆਰ ਕਰਦੇ ਹੋ ਸਾਨੂੰ ਪਿਆਰ ਕਰਦੇ ਹੋ ਜਾਂ ਹੋਰ ਬਲੰਦੀਆਂ ਤੇ ਦੇਖਣਾ ਚਾਹੁੰਦੇ ਹੋ ਟਾਈਕ ਕਰੀ ਫੱਟੇ ਚੱਕ ਦੋ ਸਾਰੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੱਗੀ ਹੋਈ ਹੈ ਜਾ ਕੇ ਦੇਖੋ ਸੌਰੀ ਵਿੱਚ ਫੋਨ ਆ ਗਿਆ ਸੀ ਫੋਨ ਆ ਗਿਆ ਸੀ ਸੱਚ ਨੂੰ ਜੇ ਸਾਡੀ ਆਵਾਜ਼ ਨਹੀਂ ਸੁਣੀ ਬਸ ਕਾਲ ਮਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ ਜਿੱਥੇ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਜਿੱਥੇ ਆਉਂ ਜੋ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ ਔਰ ਓਨੈਸਟਲੀ ਰਿਵਿਊ ਵੀ ਦਿਓ ਆਪਣੇ ਤੁਹਾਨੂੰ ਜੀ ਤੁਹਾਨੂੰ ਫਿਲਮ ਬਹੁਤ ਬਹੁਤ ਕਲਾਸਿਕ ਫਿਲਮ ਜਾ ਕੇ ਦੇਖੋ ਆਪਣੀ ਸਿਹਤ ਦਾ ਖਿਆਲ ਰੱਖੋ ਅਸੀਂ ਇਹ ਨਹੀਂ ਇਨਫੋਰਮੇਸ਼ਨ ਦੇ

ਕਿਆ ਵਾਰ 9:12 ਹੋ ਗਏ 9:12 ਚਲੋ ਪਹਿਲਾਂ ਤਾਂ ਫਤਿਹ ਬੁਲਾਈਏ ਸਜਣਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜ੍ਹਦੀਆਂ ਕਲਾ 'ਚ ਆਸੀਂ ਤੇ ਇਹੀ ਉਮੀਦ ਕਰਦੇ ਆ ਵੀ ਤੁਸੀਂ ਵੀ ਚੜ੍ਹਦੀਆਂ ਕਲਾ 'ਚ ਹੋਵੋਗੇ ਜੀ ਤੇ ਅਸੀਂ ਇਸ ਲਈ ਲਾਈਵ ਹੋਏ ਆ ਇਸ ਵੇਲੇ ਉਹ ਮੁੱਖ ਕਾਰਨ ਆ ਉਹ ਬਾਅਦ 'ਚ ਦੱਸਾਂਗੇ ਪਹਿਲਾਂ ਤਾਂ ਤੁਸੀਂ ਸਾਰੇ ਤੰਦਰੁਸਤੋਂ ਚੜ੍ਹਦੀਆਂ ਕਲਾ 'ਚ ਹੋ ਇਹੀ ਕਾਮਨਾ ਸਾਡੇ ਕੋਲੋਂ ਹਮੇਸ਼ਾ ਖੁਸ਼ ਰਹੋ ਜੀ ਆਵਾਜ਼ ਰੋ ਚੜ੍ਹਦੀਆਂ ਕਲਾ 'ਚ ਰਹੋ ਜਿੱਥੇ ਅਸੀਂ ਬੈਠੇ ਆ ਭਰਾ ਉਹ ਤੁਹਾਡੀ ਬਦੌਲਤ ਬੈਠੇ ਆ ਇਹ ਪਦਵੀਆਂ ਆ ਕੁਰਸੀਆਂ ਆ ਇਹ ਇੰਟਰਵਿਊ ਕਰਨ ਤੁਸੀਂ ਲਾਇਆ ਤੁਹਾਡੇ ਮੂਰੇ ਸਿਰ ਝੁਕਦਾ ਹਮੇਸ਼ਾ ਸੱਚੇ ਦਿਲੋਂ ਸੱਚੇ ਦਿਲੋਂ ਸਲੂਟ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ ਤੇ ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗੇ ਪੰਜਾਬੀ ਸਿਨੇਮੇ ਦੇ ਥਰੂ ਹੈ ਨਾ ਜੀ ਪੰਜਾਬੀ ਸਿਨੇਮੇ ਦੇ ਨਾਲ ਜਿਹੜੀਆਂ ਨੈਸ਼ਨਲ ਕੰਪਨੀਆਂ ਨੇ ਜਿਨ੍ਹਾਂ ਦੀਆਂ ਸੋ ਕਾਲਡ ਚੇਨਸ ਸਿਨੇਮਾ ਦੀਆਂ ਚੇਨਸ ਸਾਡੇ ਇੱਥੇ ਹੈਗੀਆਂ ਨੇ ਮੈਂ ਸਿੱਧਾ ਸਿੱਧਾ ਗੱਲ ਕਰਦਾ ਪੀਵੀਆਰ ਦੀ ਗੱਲ ਕਰ ਰਿਹਾ ਜੀ ਜਦੋਂ ਵੀ ਇਹ ਮੁੱਦਾ ਹੈਗਾ ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ ਜਾਂਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ ਉਹਨਾਂ ਨਾਲ ਬਿਤਕਰਾ ਕੀਤਾ ਜਾਂਦਾ ਹੈ ਉਹਨਾਂ ਨੂੰ ਜਿਹੜੇ ਸ਼ੋਕੇਸ ਹੈ ਜਿਹੜਾ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਜਾਂਦੀ ਜਿਹੜੀ ਬਾਹਰਲੀਆਂ ਫਿਲਮਾਂ ਨੇ ਸਾਉਦੀਆਂ ਫਿਲਮਾਂ ਹੋਣ ਹਿੰਦੀ ਫਿਲਮਾਂ ਹੋਣ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਨੇ ਨੇ ਔਰ ਜ਼ਿਆਦੇ ਮਿਲਨੇ ਨੇ ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰ ਲੀਆਂ ਫਿਲਮਾਂ ਨੇ ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ ਪੀਬੀਆਰ ਦੇ ਉੱਤੇ ਪਹਿਲੇ ਹਫ਼ਤੇ ਹੋਰ ਰੇਸ਼ਿਓ ਹੈਗੀ ਹੈ ਜਿਹੜੀ 49% ਫਿਰ 40 ਦੇ ਨੇੜੇ ਦੂਜੇ ਹਫ਼ਤੇ ਰਹਿੰਦੀ ਤੇ ਤੀਜੇ ਹਫ਼ਤੇ ਸਾਡੀ 32% ਰਹਿੰਦੀ ਹੈ ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਜਿਹੜਾ achhiya ਫਿਲਮਾਂ ਨਹੀਂ ਬਣਾ ਸਕਦਾ ਮੁੱਢ ਮੁੱਢ ਕੇ ਰਿਪਿਊਟ ਨਹੀਂ ਰਿਪੀਟ ਨਹੀਂ ਹੁੰਦਾ ਫਿਲਮਾਂ ਦੇ ਵਿੱਚ ਹਨਾ ਪ੍ਰੋਡਿਊਸਰ ਸੋ ਸਾਡੀ ਇਸ ਫਿਲਮ ਨਾਲ ਉਚੇਚੇ ਤੌਰ ਦੇ ਉੱਤੇ ਧੱਕਾ ਕੀਤਾ ਗਿਆ ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ ਬੁਕਮੇ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗਿਆ ਕਿਉਂਕਿ ਪੀਵੀਆਰ ਦੀ ਤਾਦਾਤ ਕਾਫੀ ਹੈ ਜੀ ਹੈਨਾ ਉਹਨਾਂ ਤੋਂ ਬਿਨਾ ਸਰਦਾ ਵੀ ਨਹੀਂ ਸੀ ਸਾਰਾ ਅਸੀਂ ਬਹੁਤ ਮਿੰਤਾ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿੱਦਾਂ ਕਿੱਦਾਂ ਕਰਕੇ ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ ਮਤਲਬ ਚਾਜ ਨਾਲ ਸ਼ੋਅ ਨਹੀਂ ਖੁੱਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ ਇੰਨੇ ਕਰ ਲੋ ਇਹ ਕਰ ਲੋ ਆ ਫਿਲਮ ਦੇ ਐ ਨੇ ਆ ਫਿਲਮ ਦੇ ਐ ਨੇ ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਆਲਮੋਸਟ ਨਹੀਂ ਮੇਰੇ ਮੇਰੇ ਕੈਰੀਅਰ ਤੋਂ ਮੈਨੂੰ 10 ਸਾਲ ਮੈਨੂੰ ਹੋ ਗਏ ਭਾਜੀ ਨੂੰ 5-7 ਸਾਲ ਹੋ ਗਏ ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼ ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ 5-7 ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ ਸੋ ਮਤਲਬ ਇਸ ਲੈਵਲ ਦੇ ਨਾਲ ਕੋਈ ਸਾਨੂੰ ਪ੍ਰੂਵ ਕਰਨ ਦੀ ਲੋੜ ਹੈ ਮਹਾਰਾ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਪਿਆਰ ਕਰਕੇ ਤੇ گیا ਤੇ ਉਸ ਤੋਂ ਬਾਅਦ ਜੋ ਵੇਖਿਆ ਜਾਂਦਾ ਵੀ ਚਲਦੀ ਹੈ ਕਿ ਨਹੀਂ ਚਲਦੀ ਉਹਨੂੰ ਉਹਦੇ ਅਕੋਰਡਿੰਗਲੀ ਸ਼ੋਅ ਮਿਲਦੇ ਨੇ ਬਟ ਹੁਣ ਇੱਥੇ ਸਾਨੂੰ ਅਪਰੂਵ ਕਰਨ ਦੀ ਵੀ ਲੋੜ ਨਹੀਂ ਸੀ ਫਿਰ ਵੀ ਸਾਨੂੰ ਮਤਲਬ ਇੱਕ ਲੈਵਲ ਤੇ ਤੰਗ ਕੀਤਾ ਗਿਆ ਜਸਟ ਬਿਕਾਜ਼ ਵੀ ਮਾਈਟ ਬੀ ਜਾਂ ਕੋਈ ਉਹ ਪੀ ਇੱਕ ਪੰਜਾਬੀ ਜਿਵੇਂ ਖੇਤਰੀ ਭਾਸ਼ਾ ਕਹਿ ਲਓ ਉਹਨੂੰ ਇੱਕ ਦੱਬਣ ਦੇ ਨਜ਼ਰੀਏ ਪੱਖੋਂ ਬਸ ਸਾਡੀ ਬਸ ਇਹੀ ਬੇਨਤੀ ਹੈ ਕਿ ਫਿਲਮ ਸਾਡੀ ਰਿਲੀਜ਼ ਹੋਣ ਜਾ ਰਹੀ ਹੈ ਤੇ ਅਸੀਂ ਕੁਲਮ ਲਾ ਕੇ ਮਤਲਬ ਇਹ ਕਹਿਣ ਲੱਗੇ ਆ ਕਿ ਅਸੀਂ ਪੀਵੀਆਰ ਦੇ ਵਿੱਚ ਫਿਲਮ ਨਹੀਂ ਲੱਗ ਰਹੀ ਅਸੀਂ ਫਿਲਮ ਦੀ ਗੱਲ ਇਹ ਹੈ ਫਿਲਮ ਦਾ ਸਟੈਂਡ ਲੈ ਲਿਆ ਜੀ ਹਾਂਜੀ ਕੋਈ ਗੱਲ ਨਹੀਂ ਘਾਟਾ ਹੈਗਾ ਜੀ 100% ਸਾਨੂੰ ਕਾਫੀ ਘਾਟਾ ਪੈਣਾ ਹੈ ਪੰਜਾਬ ਦੇ ਉਹ ਤੋਂ ਵੱਧ ਦਾ ਫਰਕ ਹੈ ਉਹ ਤੋਂ ਵੱਧ ਦਾ ਫਰਕ ਹੈ ਜੇ ਸਮਝ ਲਓ 2 ਕਰੋੜ ਲੱਗਣਾ ਸੀ 3 ਕਰੋੜ ਲੱਗਣਾ ਸੀ ਤਾਂ ਸਾਨੂੰ ਉਹਦਾ 1 ਕਰੋੜ 1.5 ਕਰੋੜ ਆਉਣਾ ਸੀ ਉਹ ਨਹੀਂ ਆਉਣਾ ਜੀ ਉਸ ਹਿਸਾਬ ਦਾ ਪਰ ਥੋੜੇ ਮੂਰੇ ਬੇਨਤੀ ਹੈ ਤੁਸੀਂ ਪੰਜਾਬੀ ਜ਼ੁਬਾਨ ਦੇ ਰਾਖੇ ਸਾਨੂੰ ਬਣਾਉਣ ਵਾਲੇ ਤੁਸੀਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ ਪੰਜਾਬੀ ਸਿਨੇਮਾ ਜੇ ਤੁਸੀਂ ਦੇਖਦੇ ਹੋ ਤਾਂ ਹੀ ਬਣਦਾ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਫਿਲਮ ਲੱਗ ਰਹੀ ਹੈ ਪਰ ਹੋਰ ਸਾਰੇ ਸਿਨੇਮੇ ਚ ਲੱਗ ਰਹੀ ਹੈ ਸਾਰੇ ਸ਼ਹਿਰਾਂ ਚ ਲੱਗ ਰਹੀ ਹੈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਵਾਰ ਜੇ ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦੇ ਹੋ ਸਾਡੀ ਕਲਾ ਨੂੰ ਪਿਆਰ ਕਰਦੇ ਹੋ ਸਾਨੂੰ ਪਿਆਰ ਕਰਦੇ ਹੋ ਜਾਂ ਹੋਰ ਬਲੰਦੀਆਂ ਤੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਫੱਟੇ ਚੱਕ ਦੋ ਸਾਰੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੀ ਹੋਈ ਹੈ ਜਾ ਕੇ ਦੇਖੋ ਤੁਸੀਂ ਇੱਕ ਵਾਰੀ ਜੀ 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 ਆਵਾਜ਼ ਨਹੀਂ ਆ ਰਹੀ ਕਿਹੜੇ ਦੀ ਹਾਂ ਉਹ ਆ ਗਈ ਆ ਗਈ ਹੁਣ ਚੈੱਕ ਕਰਿਓ ਆ ਗਈ ਬਾਈ ਵਾਲੇ ਤੋਂ ਨੇ ਨਾ ਉਹ ਵਿੱਚੋਂ ਆ ਲੱਗੀ ਆਵਾਜ਼ ਮੇਰੇ ਫੋਨ ਆ ਗਿਆ ਸੀ ਬਾਈ ਵਾਲੇ ਦੇ ਵਿੱਚ ਫੋਨ ਆ ਗਿਆ ਸੀ ਤਾਂ ਕਰਕੇ ਆਵਾਜ਼ ਚੈੱਕ ਕਰਿਓ ਆ ਗਈ ਹੁਣ ਆ ਗਈ ਆ ਗਈ ਜੀ ਆ ਗਈ ਆ ਗਈ ਸੌਰੀ ਵਿੱਚ ਫੋਨ ਆ ਗਿਆ ਸੀ ਤੇ ਫੋਨ ਆ ਗਿਆ ਸੀ ਸੱਚ ਲੋ ਜੇ ਸਾਡੀ ਆਵਾਜ਼ ਨਹੀਂ ਸੁਣੀ ਬਸ ਕਾਲਮ ਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ ਜਿੱਥੇ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਚਾਹੇਤੇ ਹੋ ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਇੰਗਰ ਬਾਏ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ ਤੇ ਬਹੁਤ ਮਾਰਾਂ ਨੇ ਕਿਰਪਾ ਕੀਤੀ ਆ ਅੱਜ ਅਸੀਂ ਮਤਲਬ ਐਡਵਾਂਸ ਬੁ ਹੋਲੀ ਆ ਤੇ ਫਿਲਮ ਨੂੰ ਬਹੁਤ ਰਜਮਾ ਪਿਆਰ ਮਿਲਦਾ ਪਿਆ ਤੇ ਓਵਰਸੀਜ਼ ਰਹਿ ਰੱਬ ਦਾ ਨਾਮ ਬਹੁਤ ਮਹਾਰਾ ਦੀ ਕਿਰਪਾ ਕੀਤੀ ਨਾਲੇ ਦੂਜੀ ਗੱਲ ਹੈ ਜੀ ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਕਰਦੇ ਸਿਆ ਹੀ ਨਹੀਂ ਜੀ ਧੱਕਾ ਕਾਦੇ ਲੀ ਆਪਾਂ ਹਨ ਆਪਣੇ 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 ਨਾਲ ਧੱਕਾ ਕਰਨੋ ਸਕਦਾ ਆਪਾਂ ਨਹੀਂ ਕਰੇ ਕਦੇ ਨਾ ਕੀਤਾ ਮਹਾਰਾ ਦੀ ਕਿਰਪਾ ਨਾਲੇ ਹੱਥ ਬੰਨ੍ਹਣ ਵਾਲੇ ਬੰਦੇ ਸਾਰੇ ਕਿਤੇ ਹੱਥ ਬੰਨੀ ਦੇ ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ ਸਤਕਾਰ ਕਰੀਦਾ ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰਮ ਆ ਕੇ ਦੱਸਦਾ ਵੀ ਆ ਧੱਕਾ ਕਰ ਰਹੇ ਨੇ ਤੁਸੀਂ ਜਾ ਕੇ ਰਜਮਾ ਪਿਆਰ ਬਾਕੀ ਪਿਆਰ ਕਰ ਕੌਣ ਰਹਾ ਧੱਕਾ ਉਹ ਵੀ ਮਹਾਰਾ ਦੀ ਕਿਰਪਾ ਨੂੰ ਮਨਾ ਤੇ ਕੀਤਾ ਸੀ ਬੋਲਣ ਲੱਗਿਆ ਵੀ ਨਾ ਆਪਣੀ ਕੁਈ ਅਸੀਂ ਗੱਲ ਨਹੀਂ ਨਹੀਂ ਆਪਣਾ ਨਹੀਂ ਆਪਣਾ ਤੋਂ ਬਣਨੀ ਆਪਾਂ ਮਾਰਾ ਰੱਖੇ ਸੁੱਖ ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ ਅਕਾਲਪੁਰ ਕਮੇਰ ਕਰਨਾ ਤੇ ਜਿਹੜੇ ਪੰਜਾਬ ਚ ਬੈਠੇ ਨੇ ਇੱਥੋਂ ਤੇ ਚਲੋ ਆਪਾਂ ਪੈਸੇ ਨਹੀਂ ਲਈਦੇ ਤੁਸੀਂ ਪਿਆਰ ਦੇਈਂਦੇ ਨੇ ਥੋੜਾ ਥੋੜਾ ਬੜਾ ਬੜਾ ਸਤਕਾਰ ਜੀ ਤੁਸੀਂ ਚੜ੍ਹਦੀਆਂ ਕਲਾ ਚ ਰਹੋ ਪਹਿਲਾਂ ਆਪਣੀ ਸਿਹਤ ਦਾ ਖਿਆਲ ਲੱਖੋ ਤੰਦਰੁਸਤੀ ਰੱਖੇ ਬਾਬਾ ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ ਤੇ ਉਸ ਤੋਂ ਬਾਅਦ ਜਾ ਕੇ ਸਾਡੀ ਫਿਲਮ ਹਰੇਕ ਸਿਨ ਵਿੱਚ ਲੱਗੀ ਆ ਅਣਦਲੇ ਸਾਰੇ ਕਿਤੇ ਸਾਰੇ ਸ਼ਹਿਰਾਂ ਚ ਲੱ ਪੜੇ ਤੁਹਾਨੂੰ ਜਹੇ ਜਹੇ ਬਹੁਤ ਕਲਾਸਿਕ ਫਿਲਮ ਜਾ ਕੇ ਦੇਖੋ ਆਪਣੀ ਸਿੱਧਾ ਖਿਆਲ ਕੋ ਅਸੀਂ ਇੰਨੀ ਇਨਫੋਰਮੇਸ਼ਨ ਦੇਣੀ ਸੀ ਸਾਡੀ ਫਿਲਮ ਲੱਗ ਰਹੀ ਹੈ ਹੋਰਾ ਸਿਨੇਮੇ ਚ ਲੱਗ ਰਹੀ ਹੈ ਸਾਡੇ ਨਾਲ ਵਿਤਕਰਿਆ ਹੋਇਆ ਕੋਈ ਨਾ ਆਪਾਂ ਸਹਿ ਲਾਂਗੇ ਸਾਰਾ ਕੁਝ